ਕਾਲ ਜੀ ਅ ਅਸੀਂ ਸਾਰੇ ਭਰਾ ਇਸ ਵੇਲੇ ਫੋਰਦੀਸ ਹਸਪੀਟਲ ਚ ਖੜੇ ਆਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆਏ ਇਸ ਬੇਨਤੀ ਨੂੰ ਬਹੁਤ ਗੰਭੀਰਤਾ ਨਾਲ ਸੀਰੀਅਸ ਲੈੋ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨਹੀਂ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ ਅੱਜ ਅਸੀਂ ਬੜੇ ਪਰੇਮਾਨ ਨਾਲ ਤੇ ਬਹੁਤ ਹੱਕ ਨਾਲ ਤੁਹਾਨੂੰ ਬੇਨਤੀ ਕਰਨ ਲੱਗੇ ਆ ਕਿ ਅੱਜ ਦੀ ਰਾਤ ਤੁਸੀਂ ਜਿੱਥੇ-ਜਿੱਥੇ ਵੀ ਹੋ ਸੰਗਤ ਰੂਪ ਦੇ ਵਿੱਚ ਤੁਸੀਂ ਸਾਰੇ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਸੀਂ ਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ 4 ਦਿਨ ਦਾ ਸਫਰ ਰਿਹਾ ਹੈ ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਇੱਥੇ ਤੱਕ ਆਇਆ ਹੈ ਪਰ ਅੱਜ ਬਹੁਤ ਲੋੜ ਹੈ ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਕਿ ਜੀਵਨ ਦੇ ਦੇ ਤੇ ਬਾਕੀ ਜਿਹੜੇ ਸੱਜਣਾਂ ਗੁਰ ਅੱਗੇ ਜਾਣਾ ਚਾਹੁੰਦੇ ਆ ਅੱਜ ਦੀ ਰਾਤ ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ ਕੋਈ ਬੈਠ ਕੇ ਅਰਦਾਸ ਕਰੇ ਜੋ ਜੋ ਵੀ ਬਾਣੀ ਚੋਂ ਜਿੱਥੇ ਜਿੱਥੇ ਚੰਗਾ ਲੱਗਦਾ ਕਿਸੇ ਵੀ ਧਰਮ ਦਾ ਕੋਈ ਮੰਦਰ ਚ ਬਹਿ ਕੇ ਕੋਈ ਆਪਣੀ ਅराधना ਕਰਨਾ ਚਾਹੁੰਦਾ ਹੈ ਕੋਈ ਮੁਸਲਮਾਨ ਭਰਾ ਸਾਡਾ ਫਿਰ ਮਸਜਿਦ ਚ ਬਹਿ ਕੇ ਕੁਝ ਵੀ ਕਰਨਾ ਚਾਹੁੰਦਾ ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਜ ਦੀ ਰਾਤ ਲੈ ਕੇ ਲਾ ਦਿਓ ਸੋ ਤੁਹਾਡੀ ਕੱਲ੍ਹੇ ਕੱਲ੍ਹ ਦੀ ਦੁਆ ਹੈ ਜਿਹੜੀ ਸਾਨੂੰ ਪੂਰਾ ਯਕੀਨ ਹੈ ਕਿ ਸਵੇਰ ਤੱਕ ਡਾਕਟਰ ਕੋਲ ਚੰਗਾ ਸੁਰੇਹਾ ਦੇਣਗੇ ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ ਸਾਡਾ ਪ੍ਰਣਾਮ Sat